ਜੋ ਇੱਕ ਹੋਰ ਫਨਕਾਰ ਆਏ ਹੋਏ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿਰਪਾ ਕਰਕੇ ਸਟੇਜ ਤੇ ਆਣਗੇ। JS Goldy ਜੀ, ਉਹ ਵੀ ਆਪਣਾ ਇੱਕ ਗੀਤ ਸਾਡੇ ਸਾਹਮਣੇ ਪੇਸ਼ ਕਰਨਗੇ। ਉਹਨਾਂ ਦੇ ਪਹਿਲਾਂ ਤਿੰਨ ਗੀਤ ਅਸੀਂ ਵੱਖ-ਵੱਖ ਚੈਨਲ ਮਾਧਿਅਮ ਦੇ ਰਾਹੀਂ ਸੁਣ ਚੁੱਕੇ ਹਾਂ। JS Goldy ਜੀ।
ਹੈਲੋ, ਹੈਲੋ, ਇੱਕੋ ਖੋਲ ਦਿਓ। ਸੋ ਬਹੁਤ ਹੀ ਸੋਹਣਾ ਪ੍ਰੋਗਰਾਮ ਆ ਜੀ, ਨਵੀਂ ਉਡਾਰੀ। ਪਹਿਲਾ ਧੰਨਵਾਦ ਹੈ ਜੀ ਮੇਰੇ ਭਰਾ ਹੱਕ ਪੰਜਾਬ ਦਾ, ਜੋ ਕਿ ਲੱਤਾਂ ਨਹੀਂ ਖਿੱਚਦੇ, ਬਾਹਾਂ ਖਿੱਚਦੇ ਨੇ ਫੜ ਕੇ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਸੋ ਇਹਨਾਂ ਨੂੰ ਜ਼ਰੂਰ ਬੁਲਾਇਆ ਕਰੋ। ਤੇ ਦੂਜਾ ਧੰਨਵਾਦ ਹੈ ਜੀ ਸਾਰੇ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਕਰਵਾਇਆ। ਸੋ ਮੇਰੇ ਪਹਿਲਾਂ ਤਿੰਨ ਗਾਣੇ ਆ ਚੁੱਕੇ ਨੇ ਜੀ, ਚੌਥਾ ਗਾਣਾ ਤਿਆਰ ਪਿਆ ਜੀ, ਜਲਦੀ ਤੁਹਾਡੇ ਕੋਲ ਪਹੁੰਚ ਜਾਊਗਾ। ਸੋ ਮੈਂ ਧੀਆਂ ਤੇ ਕੁਝ ਲੈ ਕੇ ਆਇਆ ਗਾਣਾ, ਉਮੀਦ ਆ ਸਾਰਿਆਂ ਨੂੰ ਪਸੰਦ ਆਊਗਾ।
ਇਸ ਤੋਂ ਬਾਅਦ ਲੋਟ ਸਕੂਲ ਦੇ ਵਿਦਿਆਰਥੀ ਗਿੱਧਾ ਜਿਹੜਾ ਉਹ ਤਿਆਰ ਰਹਿਣ। ਲਾਸਟ ਆਈਟਮ ਹੈ ਲੋਟ ਸਕੂਲ ਦੀ ਗਿੱਧਾ, ਉਹ ਤਿਆਰ ਰਹਿਣ। ਹਾਂਜੀ।
ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ, ਨੀ ਮਾਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ, ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਕਿ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਵਣ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ, ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਵੀ ਰੋਣ ਦਿੰਦਾ ਨੀ, ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਇਹ ਜਿਸ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਬੁਲਾ ਗਏ, ਕਿਉਂ ਅੱਜ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ? ਕਿਉਂ ਅੱਜ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ? ਕਿ ਜਿਸ ਘਰ ਤਿੰਨ ਚਾਰ ਧੀਆਂ, ਕਿਉਂ ਕੋਈ ਪੁੱਤ ਨੂੰ ਘਰ ਉਸ ਦੇ ਵਿਆਹੁਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਸੋ ਜੇ ਚੰਗਾ ਲੱਗਾ ਹੋਵੇ ਤਾੜੀ ਜ਼ਰੂਰ ਮਾਰ ਦਿਓ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਗੀਤ ਪੇਸ਼ ਕੀਤਾ ਮੇਰੇ ਵੀਰ JS Goldy ਨੇ। ਇਸ